ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, jhona ਲੱਗਣ ਨੂੰ 20 ਦਿਨ ਹੋ ਗਏ, jhona ਨਹੀਂ ਚੱਲ ਰਿਹਾ। jhona ਪੱਤੇ ਲਾਲ ਕਰੀ ਜਾਂਦਾ, jhona ਅੰਦਰ ਵੜੀ ਜਾਂਦਾ। ਆਹ ਕਿੱਲਾ ਜਿਹੜਾ ਲਾਇਆ ਸੀ ਇਹ ਵਧੀਆ ਚੱਲੀ ਜਾਂਦਾ, jhona ਨਹੀਂ ਚੱਲਦਾ। ਖਾਸ ਤੌਰ ਤੇ ਇਹ ਜਿਹੜੀਆਂ ਦਿੱਕਤਾਂ ਹੈਗੀਆਂ, ਇਹ ਦਿੱਕਤਾਂ ਨਰਮਾ ਬੈਲਟ ਦੇ ਵਿੱਚੋਂ ਜ਼ਿਆਦਾ ਆ ਰਹੀਆਂ, ਨਰਮਾ ਬੈਲਟ ਚੋਂ ਜ਼ਿਆਦਾ ਆ ਰਹੀਆਂ। ਤੇ ਨਰਮਾ ਬੈਲਟ ਦੇ ਵਿੱਚ ਇਸੇ ਚੀਜ਼ ਨੂੰ ਮੁੱਖ ਰੱਖ ਕੇ ਕਿਸਾਨ ਪਤਾ ਨਹੀਂ ਖੇਤ 'ਚ ਕੀ ਕੀ ਕੁਝ ਪਾ ਰਹੇ ਹੈ। ਤੇ ਉਹ ਪਹਿਲਾਂ ਤਾਂ ਉਹਨਾਂ ਨੂੰ ਨਰਮਾ ਨਾ ਹੋਣ ਕਰਕੇ ਕਿਸਾਨ ਪਹਿਲਾਂ ਉਹ ਡਾਊਨ ਹੈ, ਉੱਤੋਂ ਨੁਕਸਾਨ ਉਹਨਾਂ ਦਾ ਹੋਰ ਕਰੀ ਜਾਂਦੇ ਹੈ। ਵੱਡਾ ਨੁਕਸਾਨ ਸੋਸ਼ਲ ਮੀਡੀਆ ਤੇ ਲੋਕ ਕਰ ਰਹੇ ਆ ਕਿ ਆਹ ਪਾ ਲਾ, ਆਹ ਪਾ ਲਾ, ਆਹ ਪਾ ਲਾ, ਆਹ ਪਾ ਲਾ। ਮੈਂ ਪਿਛਲੇ ਦਿਨੀ ਜਿਹੜਾ ਹੈਗਾ ਹੈ ਬਠਿੰਡਾ ਦੇ ਕੁਝ ਪਿੰਡਾਂ ਦੇ ਵਿੱਚ ਵਿਚਰਿਆ, ਤਾਂ ਉੱਥੇ ਜਾ ਕੇ ਆਹ ਜਿਹੜੀ ਚੀਜ਼ ਹੈ ਇਹਨੂੰ ਦੇਖਣ ਦਾ ਯਤਨ ਕੀਤਾ ਕਿ ਯਾਰ ਬਠਿੰਡੇ ਲੋਕਾਂ ਦਾ jhona ਕਿਉਂ ਨਹੀਂ ਚੱਲਦਾ। ਵੈਸੇ ਅੱਖੀ ਤਾਂ ਮੈਨੂੰ ਪਹਿਲਾਂ ਕਲੀਅਰ ਸੀਗੀ ਕਿ ਜਿਹੜਾ jhona ਉੱਥੇ ਨਹੀਂ ਚੱਲ ਰਿਹਾ ਜਿੱਥੇ jhona ਡੂੰਘਾ ਲੱਗਿਆ, ਕਿਉਂਕਿ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਆਹ ਫੋਟੋਆਂ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਤਰੀਕੇ ਨਾਲ ਮੈਂ ਸ਼ੋਅ ਕਰ ਦਿਆਂਗਾ। ਤਾਂ ਜਦੋਂ jhona ਡੂੰਘਾ ਲੱਗਦਾ ਹੈ, ਉਹ ਡੂੰਘਾ ਲੱਗਿਆ jhona ਹੌਲੀ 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 15-20 ਦਿਨ ਤੱਕ ਉਵੇਂ ਖੜਾ ਰਹਿੰਦਾ, ਫੇਰ ਜਾ ਕੇ ਚੱਲਦਾ ਉਹ। ਪਰੰਤੂ ਇਹ ਹੋਇਆ ਕਿਉਂ ਹੈ? ਦੇਖਣ ਦੇ ਵਿੱਚ ਇਹ ਆਇਆ, ਕਿਸਾਨਾਂ ਦੀ ਫੀਡਬੈਕ ਲੈਣ ਤੇ ਪਤਾ ਲੱਗਿਆ ਕਿ ਬਹੁਤੇ ਕਿਸਾਨ ਸਾਡੇ ਰੋਟਾਵੇਟਰ ਦੇ ਨਾਲ ਕੱਦੂ ਕਰਦੇ। ਰੋਟਾਵੇਟਰ ਨਾਲ ਕੱਦੂ ਕੀਤਾ, ਉਹਨੇ ਧੁੱਦਲ ਬਣਾਤੀ, ਨਾਲ ਦੀ ਨਾਲ ਬੰਦੇ ਖੇਤ 'ਚ ਵੜ ਗਏ। ਉਹ ਜਿਹੜਾ ਪਾਣੀ ਦੇ ਵਿੱਚ ਜਿਹੜਾ ਘੱਟਾ ਉਵੇਂ ਰਲਿਆ ਹੋਇਆ ਹੈ, ਤਾਂ ਉਹਨੂੰ ਪਤਾ ਹੀ ਨਹੀਂ ਲੱਗਿਆ, ਜਦੋਂ ਬੂਟਾ ਲਾਉਣ ਲੱਗਿਆ ਡੂੰਘਾ ਲੱਗ ਗਿਆ। ਜ਼ਿਆਦਾਤਰ ਬੰਦੇ ਮੈਨੂੰ ਜਿਹੜੇ ਮੈਂ ਖੇਤ ਦੇਖੇ, ਉਹਨਾਂ ਖੇਤਾਂ ਦੇ ਵਿੱਚ ਰੋਟਾਵੇਟਰ ਨਾਲ ਕੱਦੂ ਕਰਕੇ ਤੁਰੰਤ jhona ਲਾਇਆ ਸੀਗਾ ਤੇ ਉਹ ਲਾਉਣ ਤੋਂ ਬਾਅਦ ਚ jhona ਡੂੰਘਾ ਲੱਗ ਗਿਆ। ਤੇ ਹੁਣ ਜ਼ਰੂਰੀ ਨਹੀਂ ਕਿ ਰੋਟਾਵੇਟਰ ਵਾਲੇ ਖੇਤ 'ਚ ਐਂ ਹੋਵੇ, ਜਿੱਥੇ ਰੋਟਾਵੇਟਰ ਨਾਲ ਕੱਦੂ ਪਹਿਲਾਂ ਕੀਤਾ ਕਰਕੇ ਉਹਨੂੰ ਛੱਡ ਦਿੱਤਾ, ਉਸ ਤੋਂ ਬਾਅਦ ਚ ਉਹਨਾਂ ਖੇਤਾਂ 'ਚ ਬਹੁਤ ਸੋਹਣਾ jhona ਖੜਾ ਹੈ। ਮੈਂ ਗੱਲ ਕਰ ਰਿਹਾ ਕਿ ਰੋਟਾਵੇਟਰ ਨਾਲ ਕੱਦੂ ਕੀਤਾ, ਪਾਣੀ ਗੰਧਲਿਆ ਹੋਇਆ ਹੈ ਤੇ ਲਾਉਣ ਵਾਲੇ ਨੂੰ ਵੀ ਨਹੀਂ ਆਈਡੀਆ ਹੋ ਰਿਹਾ ਕਿੰਨਾ ਡੂੰਘਾ ਲੱਗ ਰਿਹਾ ਹੈ, ਤੇ ਤੁਰੰਤ ਹੀ ਜਿਹੜਾ ਹੈਗਾ ਬੰਦਾ ਬਾਹਰ ਨਿਕਲਿਆ ਤੇ jhona ਲਾਤਾ। ਖੇਤ ਪੋਲਾ ਸੀ, ਡੂੰਘਾ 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 ਕਰਕੇ ਲੱਗਦਾ ਗਿਆ ਤੇ ਉਹ ਸਾਰੇ ਦਾ ਸਾਰਾ ਜਿਹੜਾ ਖੇਤ ਹੈਗਾ ਡੂੰਘਾ ਹੋ ਗਿਆ। ਜਿਹੜਾ jhona ਡੂੰਘਾ ਲੱਗਿਆ ਉਹ ਆਪਣੇ ਆਪ ਹੀ 10-15 ਦਿਨ ਦੂਜੇ ਨਾਲੋਂ ਲੇਟ ਚੱਲੇਗਾ, ਉਹ 'ਚ ਕੋਈ ਘਬਰਾਉਣ ਦੀ ਲੋੜ ਨਹੀਂ। ਹੁਣ ਕੱਲ ਇੱਕ ਗਰੁੱਪ ਦੇ ਵਿੱਚ ਇੱਕ ਸਿਆਣੇ ਬੰਦੇ ਸੀਗੇ, ਉਹ ਇਹ ਲਿਖ ਰਹੇ ਕਿ ਇਹਦੇ ਵਿੱਚ ਨੀਮਾਟੋਡ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਇਸ ਤਰ੍ਹਾਂ ਕਿਉਂ ਕਰਦੇ ਆਂ, ਜਾਂ ਅਸੀਂ ਸਿਆਣੇ ਨਹੀਂ ਹੈਗੇ ਤੇ ਜਾਂ ਅਸੀਂ ਗੁੰਮਰਾਹ ਕਰਦੇ ਆਂ, ਦੋਵਾਂ ਚੋਂ ਇੱਕ ਚੀਜ਼ ਹੈ। ਨੀਮਾਟੋਡ ਜਦੋਂ ਹੋਏਗਾ, ਬੂਟੇ ਦੀਆਂ ਜੜ੍ਹਾਂ ਦੇ ਉੱਪਰਲੇ ਪਾਸੇ ਗੰਢਾਂ ਬਣਨਗੀਆਂ, ਗੰਢਾਂ ਅਖੀਰ ਤੇ ਜਾ ਕੇ ਆਹ ਜੜ ਹੈ, ਆਹ ਜੜ ਹੈ ਐਂ ਜਾਂਦੀ ਤੇ ਆਹ ਉਹਦੇ ਥੱਲੇ ਫਲਾ ਹੈਗਾ ਪੰਜਾ, ਤਾਂ ਇਹਦੇ ਆਹ ਜਿਹੜੇ ਕਿਨਾਰੇ ਹੈਗੇ ਆ, ਇਹਨਾਂ ਕਿਨਾਰਿਆਂ ਦੇ ਉੱਤੇ ਗੰਢਾਂ ਬਣਨਗੀਆਂ, ਤਾਂ ਅਸੀਂ ਕਹਾਂਗੇ ਨੀਮਾਟੋਡ ਹੈ। ਸਮਝ ਗਏ?
ਲੇਕਿਨ ਜਿਹੜਾ ਬੂਟਾ ਥੱਲੇ ਜੜ ਲੈ ਕੇ ਗਿਆ, ਇਹ ਡੂੰਘਾ ਲੱਗਿਆ। ਹੁਣ ਫਿਰ ਮੈਨੂੰ ਇੱਕ ਵੀਰ ਕਹਿੰਦਾ, ਫਿਰ ਤੂੰ ਇਹਦਾ ਇਲਾਜ ਦੱਸ। ਡੂੰਘੇ ਲੱਗੇ ਦਾ ਇਲਾਜ ਮੈਂ ਕੀ ਦੱਸ ਦਿਆਂ? ਜਿਹੜਾ ਬੂਟਾ ਇੰਨਾ ਡੂੰਘਾ ਲੱਗਣਾ ਚਾਹੀਦਾ ਸੀਗਾ, ਉਹਨੂੰ ਤੁਸੀਂ ਇੰਨਾ ਡੂੰਘਾ ਲਾਤਾ, ਇਹਦਾ ਇਲਾਜ ਤੇ ਇਹ ਇਹਨੂੰ ਪੱਟ ਕੇ ਦੁਬਾਰਾ ਉੱਚਾ ਕਰ ਦਿਓ। ਜਾਂ ਫਿਰ ਬੂਟੇ ਨੇ ਆਪਣੇ ਹਿਸਾਬ ਦੇ ਨਾਲ ਪਹਿਲਾਂ ਥੱਲੇ ਜੜ ਬਣਾਈ, ਫਿਰ ਇਹਨੂੰ ਉੱਤੇ ਬਣਾਈ, ਫਿਰ ਇਹਨੂੰ ਉੱਤੇ ਬਣਾਈ, ਫਿਰ ਇਹਨੂੰ ਜਮਾਂ ਉੱਤੇ ਬਣਾਈ। ਤਾਂ ਆਹ ਜਿਹੜੀ ਜੜ ਜਦੋਂ ਬਣ ਗਈ ਤੇ ਇਹ ਲੇਟ ਚੱਲੇਗਾ ਹੀ ਚੱਲੇਗਾ। ਤਾਂ ਇਹਦੇ ਕਰਕੇ ਜੋ ਮੇਰੇ ਕੋਲ ਮੈਕਸੀਮਮ ਇਨਕੁਆਰੀ ਫਾਜ਼ਿਲਕਾ ਤੋਂ, ਮਾਨਸਾ ਤੋਂ, ਬਠਿੰਡਾ ਤੋਂ ਇਸ ਸੰਬੰਧੀ ਜੋ ਆਉਂਦੀ ਹੈ, ਉਹ ਡੂੰਘਾ ਲੱਗੇ ਝੋਨੇ ਵਾਲੇ ਹੀ ਕਿਸਾਨ ਨਿਕਲਦੇ ਆ। ਕਾਰਨ ਉਹਨਾਂ ਦਾ ਇਹੀ ਹੁੰਦਾ, jhona ਡੂੰਘਾ ਲੱਗਿਆ, ਕੋਈ ਉਹਨੂੰ 12 ਤਰੇੜ ਪਵਾਈ ਜਾਂਦਾ, ਕੋਈ ਉਹਨੂੰ ਕਰਾਟੇ ਪਵਾਈ ਜਾਂਦਾ, ਕੋਈ ਉਹਨੂੰ ਪਤਾ ਨਹੀਂ ਕੀ ਕੀ ਪਵਾਈ ਜਾਂਦਾ। ਉਹ ਚੀਜ਼ਾਂ ਨਹੀਂ ਹੈਗੀਆਂ। ਬਾਈ ਬਣ ਕੇ ਜੇ ਤੁਹਾਡਾ ਕਿ jhona ਨਹੀਂ ਚੱਲਿਆ, ਉਹਨੂੰ ਪੱਟੋ, ਪੱਟ ਕੇ ਦੇਖੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇੰਨੀ ਗਹਿਰਾਈ ਦੀ ਬਜਾਏ ਉਹ ਇੰਨਾ ਇੰਨਾ ਡੂੰਘਾ ਲੱਗਿਆ, ਤਾਂ ਤੁਸੀਂ ਮੰਨ ਲਓ ਕਿ ਇਹ jhona 15-20 ਦਿਨ ਦੂਜੇ ਤੋਂ ਲੇਟ ਹੀ ਚੱਲੇਗਾ, 20 ਤਾਂ ਨਹੀਂ, 15 ਦਿਨ ਲੇਟ ਚੱਲੇਗਾ, ਠੀਕ ਹੈ। ਤਾਂ ਜਿਹੜਾ ਇਹ 10 ਤੋਂ 15 ਦਿਨ ਦਾ ਫਰਕ ਹੈ, ਉਹ ਫਿਰ ਗਹਿਰਾਈ ਦੇ ਨਾਲ ਹੋਊ ਨਾ, ਕਿਹਦਾ ਕਿੰਨਾ ਡੂੰਘਾ ਲੱਗਿਆ, ਉਸ ਹਿਸਾਬ ਨਾਲ ਫਰਕ ਪਏਗਾ। ਤਾਂ ਉਸ ਝੋਨੇ ਨੂੰ ਅਸੀਂ ਇਹ ਦੇਖਿਆ ਪਿਛਲੇ ਸਾਲਾਂ ਦੇ ਵਿੱਚ, ਮੰਨ ਲਓ ਕਿ ਮੈਂ jhona ਲਾਤਾ 20 ਜੂਨ ਨੂੰ ਤੇ ਇਹ jhona ਚੱਲਿਆ ਮੇਰਾ ਜਾ ਕੇ 30 ਜੂਨ ਨੂੰ, ਤਾਂ ਮੈਂ ਜਿਹੜੇ 40 ਦਿਨ ਪੂਰੇ ਕਰਨੇ ਆ, 30 ਜੂਨ ਤੋਂ ਲੈ ਕੇ ਗਾਂਹ ਨੂੰ ਗਿਣਾਂਗਾ, ਨਾ ਕਿ ਮੈਂ 20 ਜੂਨ ਤੋਂ ਕਰਾਂਗਾ। ਬਸ ਗੱਲ ਬਣ ਗਈ। ਜੇ ਤੁਸੀਂ ਇਹ ਕਹੋਗੇ ਕਿ ਦੂਜੇ ਦੇ ਬਰਾਬਰ ਹੋ ਜਾਏਗਾ, ਦੂਜੇ ਦੇ ਬਰਾਬਰ ਨਹੀਂ ਹੋਏਗਾ। ਝਾੜ ਦੂਜੇ ਦੇ ਬਰਾਬਰ ਦੇ ਦੂਗਾ, ਲੇਕਿਨ ਉਹ ਤਾਂ ਪੱਕੂਗਾ ਥੋੜਾ ਲੇਟ, ਬਸ ਆਹੀ ਕਹਾਣੀ, ਹੋਰ ਕੁਝ ਨਹੀਂ ਹੈਗਾ। ਇਸ ਕਰਕੇ ਇਹ ਚੀਜ਼ ਦਾ ਧਿਆਨ ਰੱਖੋ, ਇਹ ਚੀਜ਼ ਸਮਝਣ ਵਾਲੀ ਗੱਲ ਹੈ। ਜੇ ਤੁਸੀਂ ਨਹੀਂ ਸਮਝੋਗੇ ਤਾਂ ਨੁਕਸਾਨ ਹੋਏਗਾ। ਉਮੀਦ ਕਰਦਾ ਹਾਂ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।